ਲੋਕ ਸਭਾ ਹਲਕਾ khadur sahib ਤੋਂ ਸ਼੍ਰੋਮਣੀ akali dal ਦੇ ਉਮੀਦਵਾਰ virsa singh valtoha ਦੇ ਸਪੁੱਤਰ ਗੌਰਵਦੀਪ ਸਿੰਘ valtoha ਵੱਲੋਂ ਅੱਜ ਪਿੰਡ ਜੋਧ ਸਿੰਘ ਵਾਲਾ ਵਿਖੇ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਪਿੰਡ ਜੋਧ ਸਿੰਘ ਵਾਲਾ ਦੇ ਲੋਕਾਂ ਨੂੰ ਵੱਡੇ ਪੱਧਰ ਉੱਤੇ virsa singh valtoha ਦੇ ਹੱਕ ਦੇ ਵਿੱਚ ਨਿਤਰਨ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਹਲਕਾ ਖੇਮਕਰਨ ਦੇ ਪਿੰਡ ਬਾਸਰਕੇ ਵਿਖੇ ਪਹੁੰਚ ਰਹੇ ਪਾਰਟੀ ਪ੍ਰਧਾਨ sukhbir singh badal ਦੇ ਵਿਚਾਰ ਸੁਣਨ ਦੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ akali dal ਦੇ ਵਰਕਰ ਹਾਜ਼ਰ ਸਨ।
valtoha ਸਾਹਿਬ, ਅੱਜ ਪਿੰਡ ਜੋਧ ਸਿੰਘ ਵਾਲੇ ਆਏ ਜੇ, ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਜੇ, ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਲੋਕਾਂ ਵੱਲੋਂ ਤੁਹਾਨੂੰ?
ਜੀ, ਅਹ, ਤੁਸੀਂ ਦੇਖ ਸਕਦੇ ਜੀ ਜੀ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਸਿਰਾਂ ਦਾ ਸਮੁੰਦਰ ਜਿਹੜਾ ਹੈ ਉਹ ਇੱਥੇ ਇਕੱਤਰ ਹੋਇਆ ਹੈ ਔਰ ਤਕਰੀਬਨ ਦੋ ਵਜੇ ਦਾ ਟਾਈਮ ਸੀ ਔਰ ਤੁਸੀਂ ਦੇਖ ਸਕਦੇ ਜੇ ਕਿ ਤਕਰੀਬਨ ਹੁਣ ਛੇ ਵੱਜ ਗਏ ਨੇ। ਇੰਨੇ ਸਮੇਂ ਤੋਂ ਇੱਥੇ ਸੰਗਤ ਮੌਜੂਦ ਹੈ। ਸਾਰੇ ਭਰਾਵਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ ਇੱਕ ਮਨ ਦੇ ਵਿੱਚ ਧਾਰ ਲਿਆ ਕਿ ਐਤਕੀ ਜਿਹੜੀ ਲੜਾਈ ਹੈ ਉਹਨਾਂ ਨੇ ਆਪਣੀ ਸਮਝ ਕੇ ਲੜਨੀ ਹੈ, ਕਿਉਂਕਿ ਸਰਦਾਰ virsa singh valtoha ਜਿੰਨੀ ਵੀ ਇੱਥੇ ਸੰਗਤ ਮੌਜੂਦ ਹੈ ਹਰੇਕ ਦੇ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਰਹੇ ਨੇ ਔਰ ਕੋਈ ਵੀ ਪਾ- ਚਾਹੇ ਦੁੱਖ ਸੁੱਖ ਦੇ ਵਿੱਚ ਸ਼ਮੂਲੀਅਤ ਕਰਨੀ, ਚਾਹੇ ਕਿਸੇ ਵੀ ਸਮੇਂ ਜੇਕਰ ਕਿਸੇ ਨੂੰ ਮੁਸ਼ਕਿਲ ਆਉਂਦੀ ਹੈ ਤੇ ਉਸ ਦੇ ਨਾਲ ਖੜਨਾ, ਚਾਹੇ ਆਪਾਂ ਗੱਲ ਕਰ ਲਈਏ ਕਿ ਰਾਤ ਨੂੰ ਦਿਨ ਨੂੰ ਕਿਸੇ ਸਮੇਂ ਵੀ ਫੋਨ ਕਰ ਲਵੋ, ਹਰੇਕ ਦਾ ਫੋਨ ਸੁਣਨਾ। ਸਰਦਾਰ virsa singh valtoha ਨੇ ਹਰੇਕ ਜੇ ਕੋਈ ਸੇਵਾ ਕੀਤੀ ਹੈ, ਉਸ ਦਾ ਜੇ ਮਿਹਨਤ ਕੀਤੀ ਹੈ ਤੇ ਉਸ ਦਾ ਜਿਹੜਾ ਫਲ ਹੈ ਉਸ ਮਿਹਨਤ ਨੂੰ ਲੱਗ ਰਿਹਾ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਅੱਜ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਸਾਰੇ ਨਰੋਲ ਪਿੰਡ ਜੋਧ ਸਿੰਘ ਵਾਲੇ ਦੀ ਸੰਗਤ ਇੱਥੇ ਇਕੱਤਰ ਹੋਈ ਹੈ।
ਇੱਕ ਸਰ ਇੱਕ ਸਰ ਉਨੱਤੀ ਤਰੀਕ ਨੂੰ ਜਿਹੜੇ ਆ ਰਹੇ ਨੇ ਪਾਰਟੀ ਪ੍ਰਧਾਨ ਆ ਰਹੇ ਨੇ, ਉਹਨਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ?
ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਨੱਤੀ ਤਰੀਕ ਨੂੰ ਸਾਡੇ ਹਲਕੇ ਵਿਖੇ ਆ ਰਹੇ ਨੇ ਔਰ ਦਾਣਾ ਮੰਡੀ ਬਾਸਰਕੇ ਵਿਖੇ ਇੱਕ ਵਿਸ਼ਾਲ, ਇੱਕ ਬਹੁਤ ਵੱਡੀ ਜਿਹੜੀ ਰੈਲੀ ਹੈ ਉਹ ਸਰਦਾਰ virsa singh ji valtoha ਉਹਨਾਂ ਦੇ ਚੋਣ ਪ੍ਰਚਾਰ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਜਿੱਥੇ ਸਾਰੇ ਸਾਡੇ ਵਰਕਰ ਉਸ ਇਕੱਠ ਦੇ ਵਿੱਚ ਸ਼ਮੂਲੀਅਤ ਕਰਨ ਲਈ ਤਤਪਰ ਨੇ, ਉੱਥੇ ਇੱਕ ਤਰੀਕ ਲਈ ਵੀ ਸਾਰਿਆਂ ਨੇ ਇੱਕ ਚੀਜ਼ ਮਨ ਦੇ ਵਿੱਚ ਬਣਾ ਲਈ ਹੈ ਕਿ ਐਤਕੀ ਚਾਹੇ ਕੁਝ ਵੀ ਹੋ ਜਾਵੇ, ਸਾਡੇ ਆਪਣੇ ਹਲਕੇ ਦੀ ਗੱਲ ਹੈ, ਸਾਡੇ ਪਰਿਵਾਰ ਦੀ ਗੱਲ ਹੈ, ਹਲਕਾ ਖੇਮਕਰਨ ਵਾਸੀਆਂ ਦਾ ਆਪਣਾ, ਕਿਉਂਕਿ ਸਾਡਾ ਹਲਕਾ ਖੇਮਕਰਨ ਹੈ, ਇਸ ਕਰਕੇ ਹਰੇਕ ਜਿਹੜਾ ਹਲਕਾ ਖੇਮਕਰਨ ਵਾਸੀ ਹੈ ਸਰਦਾਰ virsa singh valtoha ਦੀ ਆਪ- ਅ, ਆਪਣੀ ਨਿੱਜੀ ਲੜਾਈ ਸਮਝ ਕੇ ਇਹ ਲੜਾਈ ਲੜੇਗਾ ਔਰ ਸਰਦਾਰ virsa singh valtoha ਨੂੰ ਉਹਨਾਂ ਦੇ ਹੱਕ ਦੇ ਵਿੱਚ ਵੋਟ ਦਾ ਭੁਗਤਾਨ ਕਰੂਗਾ।
ਇੱਕ ਸਰ ਲੋਕਾਂ ਦੇ ਮਨ ਦੇ ਵਿੱਚ ਸ਼ੰਕਾ ਕਿ ਪਹਿਲਾਂ adesh partap singh kairon ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ, ਅੱਜ ਭਾਈ ਮਨਜੀਤ ਸਿੰਘ ਹੋਣਾ ਵੀ ਅਸਤੀਫਾ ਦੇ ਦਿੱਤਾ, ਕਿ ਲੋਕਾਂ ਦੀ ਕੋਈ ਸ਼ੰਕਾ ਦੂਰ ਕਿ ਕੀ ਹੋ ਰਿਹਾ ਜੀ ਪਾਰਟੀ ਦੇ ਵਿੱਚ?
ਦੇਖੋ, ਸਾਰੇ ਸਤਿਕਾਰਯੋਗ ਨੇ ਔਰ ਜਿੱਥੋਂ ਤੱਕ ਕੈਰੋਂ ਸਾਹਿਬ ਦੀ ਗੱਲ ਆਉਂਦੀ ਹੈ, ਕੈਰੋਂ ਸਾਹਿਬ ਦਾ ਮੇਰੇ ਸਤਿਕਾਰਯੋਗ ਵੱਡੇ ਨੇ, ਚਲੋ ਮੇਰਾ ਫਰਜ਼ ਤੇ ਨਹੀਂ ਬਣਦਾ ਉਹਨਾਂ ਬਾਰੇ ਬੋਲਣਾ, ਪਰ ਇਹ ਗੱਲ ਕਿਸੇ ਤੋਂ ਵੀ ਲੁਕੀ ਛਿਪੀ ਨਹੀਂ ਹੈ ਕਿ ਸਰਦਾਰ adesh partap singh kairon ਹਮੇਸ਼ਾ akali dal ਦੀ ਹੀ ਮੁਖਾਲਫਤ ਕਰਦੇ ਰਹੇ ਆ। ਉਹਨਾਂ ਨੇ ਚਾਹੇ ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ, ਹੁਣ ਤੇ ਜਿਹਨੂੰ ਕਹੀਦਾ ਕਿ ਸ਼ਰੇਆਮ ਹੀ ਸਤਾਰਾਂ ਦੇ ਵਿੱਚ ਵੀ, ਬਾਈ ਦੇ ਵਿੱਚ ਵੀ ਔਰ ਹੁਣ ਵਾਲੀ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਮੁਖਾਲਫਤ ਕੀਤੀ ਹੈ। ਅਸੀਂ ਸ਼ੁਕਰਗੁਜ਼ਾਰ ਹਾਂ। ਤੁਸੀਂ ਇਹ ਵੀ ਦੇਖੋ ਕਿ ਦੂਸਰੇ ਪਾਸੇ ਕਿੱਡਾ ਵੱਡਾ ਇੱਕ ਬਹੁਤ ਵੱਡਾ ਸਟੈਂਡ, ਪਾਰਟੀ ਪ੍ਰਧਾਨ ਨੇ ਏਡੀ ਨਜ਼ਦੀਕੀ ਰਿਸ਼ਤੇਦਾਰੀ ਦੀ ਪਰਵਾਹ ਨਹੀਂ ਕੀਤੀ। ਜਿੱਥੇ ਪਾਰਟੀ ਦੇ ਵਫਾਦਾਰ ਸਿਪਾਹੀ ਦੇ ਨਾਲ ਖੜਨ ਦੀ ਗੱਲ ਆਈ, ਉੱਥੇ ਉਹ ਆਪਣੇ ਉਸ ਵਫਾਦਾਰ ਸਿਪਾਹੀ, ਆਪਣੇ ਵਰਕਰ ਸਰਦਾਰ virsa singh valtoha ਨਾਲ ਖਲੋਤੇ ਔਰ ਏਡੀ ਨਜ਼ਦੀਕੀ ਰਿਸ਼ਤੇਦਾਰੀ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਔਰ ਬਹੁਤ ਇਸ ਚੀਜ਼ ਦੀ ਸਾਰਿਆਂ ਨੇ ਸ਼ਲਾਘਾ ਕੀਤੀ। ਸੱਚ ਗੱਲ ਦੱਸੀਏ, ਕੱਲ੍ਹ ਦਾ ਤੇ ਇੱਕ ਚਾਅ ਚੜ੍ਹ ਗਿਆ ਵਾ ਸ਼੍ਰੋਮਣੀ akali dal ਦੇ ਵਰਕਰ ਸਾਹਿਬਾਨਾਂ ਨੂੰ, ਹਲਕਾ ਪੱਟੀ ਵਾਲਿਆਂ ਨੂੰ, ਕਿਉਂਕਿ ਹਮੇਸ਼ਾ ਉਹਨਾਂ ਫਸੇ ਰਹਿੰਦੇ ਸੀਗੇ। ਹਲਕਾ ਪੱਟੀ ਦੇ ਵਿੱਚ akali dal ਸੀ ਔਰ ਬਾਕੀ ਹਲਕਿਆਂ ਦੇ ਵਿੱਚ ਕਦੀ ਕਾਂਗਰਸ ਨੂੰ ਸਪੋਰਟ ਕਰ ਲੈਣੀ, ਕਦੀ ਆਮ ਆਦਮੀ ਨੂੰ ਸਪੋਰਟ ਕਰ ਲੈਣੀ, ਕਦੀ ਕਿਸੇ ਨੂੰ ਸਪੋਰਟ ਕਰ ਲੈਣੀ। ਤੇ ਹੁਣ ਵੀ ਆ ਸਾਰਾ ਕੁਝ ਵਾ, ਇਹ ਜੱਗ ਜ਼ਾਹਿਰ ਸੀ ਕਿ ਉਹ ਮੁਖਾਲਫਤ ਕਰ ਰਹੇ ਸੀ ਆਪਣੀ ਪਾਰਟੀ ਦੀ। ਤੇ ਇੱਕ ਮੈਂ ਤੁਹਾਨੂੰ ਬੇਨਤੀ ਕਰ ਦੇਣੀ ਚਾਹੁੰਦਾ ਵਾਂ, ਕਿਤੇ ਇੱਥੇ ਨਾ ਉਹਨਾਂ ਵੱਲੋਂ ਜਾਂ ਤੁਹਾਨੂੰ ਪਤਾ ਹੀ ਆ ਕਿ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਚੀਜ਼ ਪ੍ਰੋਪੋਗੇਟ ਕੀਤੀ ਜਾਵੇ ਜੀ ਕਿ ਸਰਦਾਰ adesh partap singh kairon ਇਹ ਜੀ ਪੰਥ ਨਾਲ ਖਲੋਤੇ ਆ ਜਾਂ ਇੱਕ ਧਿਰ ਦੇ ਨਾਲ ਖਲੋਤੇ ਆ, ਇਸ ਕਰਕੇ ਕੋਈ ਕੁਰਬਾਨੀ ਨਹੀਂ ਜੇ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਰਦਾਰ adesh partap singh kairon ਨੇ ਕੁਲਬੀਰ ਸਿੰਘ ਜੀਰੇ ਦੀ ਵੀ ਮਦਦ ਕੀਤੀ ਹੈ। ਇੱਥੋਂ ਤੱਕ ਆਪਣੇ ਹਲਕੇ ਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲ ਬੰਦੇ ਤੋਰਦੇ ਰਹੇ ਆ, ਇਸ ਕਰਕੇ ਕਿ ਇੱਥੇ akali dal ਦੇ ਜਿਹੜੇ ਉਮੀਦਵਾਰ ਆ ਸਰਦਾਰ virsa singh valtoha ਦੀ ਮੁਖਾਲਫਤ ਹੋ ਸਕੇ। ਸੋ ਸਾਰੇ ਲੋਕ ਜਾਣਦੇ ਨੇ। ਅੱਜ ਜਿੱਦਾਂ ਮੈਂ ਜ਼ਿਕਰ ਕੀਤਾ ਕਿ ਸੁੱਖ ਦਾ ਸਾਹ ਸਾਰਿਆਂ ਨੇ ਲਿਆ ਹੈ, ਇੱਕ ਜਸ਼ਨ ਦਾ ਮਾਹੌਲ ਬਣਿਆ ਪਿਆ ਹੈ। ਔਰ ਉਸ ਦੇ ਨਾਲ ਨਾਲ ਮੈਂ ਇਸ ਗੱਲ ਦਾ ਜ਼ਿਕਰ ਕਰਨੀ ਚਾਹੁੰਦਾ ਵਾਂ ਕਿ ਸਾਡੇ ਹਲਕਾ ਪੱਟੀ ਦੇ ਜਿਹੜੇ ਵਰਕਰ ਸਾਹਿਬਾਨ ਆ, ਉਹਨਾਂ ਦੇ ਮਨਾਂ ਵਿੱਚ ਇਹ ਆ ਕਿ ਹੁਣ ਜਾ ਕੇ ਸਾਡੀ ਸੁਣਵਾਈ ਹੋਊਗੀ, ਹੁਣ ਸਾਨੂੰ ਚੰਡੀਗੜ੍ਹ ਦੇ ਗੇੜੇ ਨਹੀਂ ਲਾਉਣੇ ਪੈਣੇ, ਹੁਣ ਸਾਨੂੰ ਦਸ ਦਸ ਦਿਨ ਉੱਥੇ ਚੰਡੀਗੜ੍ਹ ਵੇਟ ਨਹੀਂ ਕਰਨਾ ਪਊਗਾ, ਹੁਣ ਇੱਥੇ ਲੋਕਾਂ ਦੀ ਸੁਣਵਾਈ ਹੋਊ, ਹੁਣ ਵਰਕਰਾਂ ਦੀ ਸੁਣਵਾਈ ਹੋਊ, akali dal ਦੇ ਵਰਕਰਾਂ ਦੀ, ਹਲਕਾ ਪੱਟੀ ਵਾਸੀਆਂ ਦੀ ਸੁਣਵਾਈ ਹੋਊ। ਤੇ ਮੈਂ ਬੇਨਤੀ ਕਰਨੀ ਚਾਹੁੰਦਾ akali dal ਦੇ ਵਰਕਰ ਸਾਹਿਬਾਨਾਂ ਨੂੰ ਆਪਣੇ ਪਰਿਵਾਰ ਵੱਲੋਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਕਿ ਮਿੱਤਰ ਪਿਆਰੋ, ਕੋਈ ਪਰਵਾਹ ਨਾ ਕਰੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਤਕੜੇ ਹੋ ਕੇ ਰਹੋ ਔਰ ਅਸੀਂ ਤੁਹਾਡੇ ਨਾਲ ਆ, ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ akali dal ਹਾਜ਼ਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਇੰਨਾ ਜ਼ਿਆਦਾ ਸਟੈਂਡ ਲੈ ਰਹੇ ਹੋ, ਇੰਨਾ ਪਿਆਰ ਹਲਕਾ ਪੱਟੀ ਤੋਂ ਵੀ ਮਿਲ ਰਿਹਾ ਹੈ। ਬਹੁਤ ਬਹੁਤ ਧੰਨਵਾਦ।